ਡਾਕਟਰ Meharban Singh ਜੀ, ਤੁਸੀਂ ਜਲੰਧਰ ਤੋਂ ਹੈਗੇ। ਇਹਨਾਂ ਦੀਆਂ ਕਿਤਾਬਾਂ, he has written already a book on Sikh philosophy of education. ਅੱਗੇ ਵੀ ਸਾਡੇ ਬੋਲ ਚੁੱਕੇ ਆ, ਸਾਡੇ ਪਹਿਲੇ ਵੀ ਫੋਰਮ ਤੇ ਆ ਚੁੱਕੇ ਆ। ਸੋ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ, welcome ਜੀ।
ਮਿਹਰਬਾਨੀ।
ਹਾਂਜੀ, ਤੁਸੀਂ, he will be having concept of discipline and service in Sikh education system. Sikh education, ਸਿੱਖ ਦੇ ਵਿੱਚ ਐਜੂਕੇਸ਼ਨ ਸਿਸਟਮ ਵਿੱਚ ਸਾਡੀ ਡਿਸਿਪਲਨ ਤੇ ਸਰਵਿਸ ਦਾ ਕੀ ਕਨਸੈਪਟ ਹੈਗਾ, ਉਹਦੇ ਬਾਰੇ ਡਾਕਟਰ ਸਾਹਿਬ ਪਲੀਜ਼ ਤੁਸੀਂ ਟੇਕ ਓਵਰ।
ਆਵਾਜ਼ ਆ ਰਹੀ ਜੀ ਮੇਰੀ ਠੀਕ?
ਹਾਂਜੀ, ਹਾਂਜੀ, ਆ ਰਹੀ ਜੀ।
ਹਾਂਜੀ, ਮਿਹਰਬਾਨੀ। ਅਦਾਰੇ ਜਿਹੜੇ ਸਾਡੇ ਨੇ, ਚੰਦ ਕੁ ਲਾਈਨਾਂ, ਕਿਉਂਕਿ ਮੈਨੂੰ 34 ਇਅਰਸ ਹੋ ਗਏ ਪੜ੍ਹਾਉਂਦੇ ਪੜ੍ਹਾਉਂਦੇ, ਲੇਕਿਨ ਉਸ ਸਾਰੇ ਸਿਸਟਮ ਚੋਂ ਦੋ ਲਾਈਨਾਂ ਮੈਂ ਲਿਖੀਆਂ ਨੇ। मकतब ऐसा बना लिया हमने, मकतब ऐसा बना लिया हमने, ना ढंग से हम कह सके, ना ढंग से हम कह सके, ना समझ की तामीर तुम कर सके, उम्र भर तालीम तुम्हें मगर देते रहे। ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹਦੇ ਚ ਵਿਚਾਰ ਕਰਨੀ ਬਣਦੀ ਹੈ ਕਿ ਅਸਾਂ ਅਦਾਰੇ ਕੈਸੇ ਬਣਾ ਲਏ। ਅਦਾਰੇ ਦਰਅਸਲ ਇਮਾਰਤਾਂ ਦੀ ਤਾਮੀਰ ਨਹੀਂ ਸੀ, ਮਨੁੱਖੀ ਸਮਝ ਦੀ ਤਾਮੀਰ ਸੀ, ਜਿਹਦੇ ਚੋਂ ਅਗਰ ਅੱਛੀ ਸਮਝ ਦੀ ਤਾਮੀਰ ਕੀਤੀ ਜਾਏ ਤੇ ਬੜੇ ਖੂਬਸੂਰਤ ਸਮਾਜ ਦਾ ਇੱਕ ਨਿਰਮਾਣ ਕੀਤਾ ਜਾ ਸਕਦਾ। ਵਿਚਾਰ ਕਰਨੀ ਬਣਦੀ ਹੈ ਕਿ ਅਸੀਂ ਅਦਾਰੇ ਕਿਸ ਤਰ੍ਹਾਂ ਦੇ ਬਣਾ ਲਏ। ਡਿਸਿਪਲਨ, ਅਨੁਸ਼ਾਸਨ, ਜ਼ਾਬਤਾ। ਦਰਅਸਲ ਜ਼ਾਬਤਾ ਜਾਂ ਅਨੁਸ਼ਾਸਨ ਅਸੀਂ ਕਹਿ ਦਿੰਦੇ ਹਾਂ ਤੇ ਸਮਾਜਿਕ ਸਦਾਚਾਰ ਤੇ ਇਖਲਾਕ ਜਿਹੜਾ ਹੈ, ਉਹਦਾ ਅਭਿਆਸ ਕਰਦਿਆਂ ਮਨ ਤੇ ਕਾਬੂ ਰੱਖਣਾ, ਤੇ ਮਨ ਜਦੋਂ ਕਾਬੂ ਹੁੰਦਾ, ਉਦੋਂ ਸਰੀਰ ਦੀਆਂ ਹਰਕਤਾਂ ਵੀ ਦਰੁਸਤ ਹੋ ਜਾਂਦੀਆਂ ਨੇ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਉਹ ਏਕੋ ਹੁਕਮ ਦੀ ਰਜ਼ਾ ਨੂੰ ਭਾਣਾ ਕਰਕੇ ਮੰਨਣਾ ਤੇ ਉਸ ਅਨੁਸਾਰੀ ਕਰਮ ਕਰਨਾ। ਫਿਰ ਹੁਣ ਸਾਰੀ ਕਾਇਨਾਤ ਜੋ ਹੈ, ਕੁਦਰਤ, ਉਸ ਹੁਕਮ ਦੀ ਬੱਧੀ ਹੋਈ ਕਰਮਰਤ ਹੈ। ਤੇ ਜਦੋਂ ਜਦੋਂ ਮਨੁੱਖ ਕੁਦਰਤ ਨੂੰ ਏਕੋ ਦੀ ਹੁਕਮ ਅਦੂਲੀ ਕਰਦਿਆਂ ਗੰਦਲਾ ਕਰਦਾ ਤੇ ਫਿਰ ਕੁਦਰਤ ਜੋ ਹੈ ਉਸ ਗੰਦ ਨੂੰ ਬਾਹਰ ਕੱਢਦੀ ਹੈ, ਫਿਰ ਕੁਛ ਨਾ ਕੁਛ ਹੁੰਦਾ ਹੈ।
ਅਗਰ ਅਸੀਂ ਸੇਵਾ ਦੀ ਗੱਲ ਕਰੀਏ, ਸਰਵਿਸ ਦੀ ਗੱਲ ਕਰੀਏ, ਤੇ ਬਿਹਤਰੀ ਲਈ ਉਹ ਕਾਰਜ, ਉਹ ਕੰਮ ਸਮਾਜ ਦੀ ਬਿਹਤਰੀ ਲਈ ਤੇ ਕੁਦਰਤ ਦੀ ਬਿਹਤਰੀ ਲਈ। ਹੁਣ ਜੋ ਕੁਦਰਤ ਦੀ ਬਿਹਤਰੀ ਔਰ ਸਮਾਜ ਦੀ ਬਿਹਤਰੀ, ਉਹਦੀ ਸ਼ੁਰੂਆਤ ਜਿਹੜੀ ਹੈ, ਸੇਵਾ ਦੀ ਸ਼ੁਰੂਆਤ ਉਹ ਖੁਦ ਤੋਂ ਹੁੰਦੀ ਹੈ, ਖੁਦ ਦੀ ਬਿਹਤਰੀ, ਖੁਦ ਦਾ ਜ਼ਾਬਤਾ। ਅਗਰ ਅਸੀਂ ਆਪਣੇ ਆਪ ਤੇ ਸੈਲਫ ਡਿਸਿਪਲਿਨ 'ਚ ਨਹੀਂ ਹੈਗੇ ਤੇ ਫਿਰ ਅਸੀਂ ਸਮਾਜ ਦੀ ਬਿਹਤਰੀ ਵੀ ਨਹੀਂ ਕਰ ਸਕਦੇ, ਅਸੀਂ ਕੁਦਰਤ ਦੀ ਬਿਹਤਰੀ ਵੀ ਨਹੀਂ ਕਰ ਸਕਦੇ। ਹੁਣ ਗੁਰਬਾਣੀ ਸਾਨੂੰ ਆਖਦੀ ਕੀ ਆ? ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ। ਹੁਣ ਜਿਨ੍ਹਾਂ ਨੇ ਸੱਚੇ ਧਿਆਨ ਨਾਲ ਸੱਚ ਤੇ ਧਿਆਨ ਕੇਂਦਰਿਤ ਫੇਰ ਸੇਵਾ ਕੀਤੀ, ਸੇਵ ਕੀਤੀ, ਤੇ ਉਹੋ ਹੀ ਸੰਤੋਖਈ। ਹੁਣ ਸੰਤੋਖਈ ਤਾਂ ਹੈ ਜੇ ਉਹ ਧਿਆਨ ਸੱਚ ਵੱਲ, ਸੱਚ ਜਿਹੜਾ ਪ੍ਰਗਟ ਹੁੰਦਾ ਸਾਡੇ ਕੋਲ, ਉਹ ਸੱਤ ਦੇ ਨਾਲ, ਜੋ ਸਰਗੁਣ ਕੁਦਰਤ ਸਾਡੇ ਸਾਹਮਣੇ ਹੈ, ਉਹ ਪ੍ਰਗਟ ਹੁੰਦੀ ਤੇ ਸਾਨੂੰ ਸੱਚ ਦਾ ਪਤਾ ਲੱਗਦਾ। ਹੁਣ ਸਰਗੁਣ ਕੁਦਰਤ ਦਾ ਜੋ ਕਰਮ ਹੈ, ਉਸ ਦਾ ਗਿਆਨ ਕਰਮ, ਗਿਆਤ ਕਰਮ ਮਨੁੱਖ ਲਈ ਧਰਮ ਹੈ। ਤੇ ਸੋਈ ਧਰਮ ਆਚਾਰ ਜ਼ਾਬਤੇ 'ਚ ਕੀਤੀ ਸੇਵਾ ਜਿਹੜੀ ਹੈ, ਉਹ ਸੁਕ੍ਰਿਤ ਹੈ, ਸੋਈ ਧਾਰਨ ਯੋਗ ਹੈ ਸੇਵਾ। ਕੁਦਰਤ ਦਾ ਜਿਹੜਾ ਕਰਮ ਗਿਆਤ ਹੁੰਦਾ ਹੈ ਜਦੋਂ ਸਾਨੂੰ, ਉਦੋਂ ਸਾਡੇ ਅੰਦਰੋਂ ਜਿਹੜੀ ਮੈਂ ਹੈ, ਉਹਦੇ ਤੋਂ ਧਿਆਨ ਪੱਟਿਆ ਜਾਂਦਾ ਤੇ ਓੰਕਾਰੀ ਸੱਤ ਵੱਲ ਸਾਡਾ ਧਿਆਨ ਜੁੜਦਾ। ਏਕੋ ਹੁਕਮ ਦੀ ਰਜ਼ਾ ਨੂੰ ਭਾਣਾ ਕਰਕੇ ਮੰਨਣ ਵਾਲਾ ਧਿਆਨ, ਬਲਿਹਾਰ ਕੇ, ਮੈਂ ਵਾਲਾ ਬਲ ਹਾਰ ਕੇ ਹੁਕਮ ਮੰਨਣਾ, ਧਰਮ ਜ਼ਾਬਤਾ ਆਚਾਰ ਵਿੱਚ ਰਹਿਣਾ ਕਿਹਾ ਜਾ ਸਕਦਾ। ਤੋ ਸਿੱਖ ਦੀ ਰਹਿਣੀ ਜਿਹੜੀ ਹੈ, ਉਹ ਸੇਵਾ ਦੇ ਨਾਲ ਨਾਲ ਜ਼ਾਬਤਾ ਵੀ ਹੈ। ਸਮਾਜ ਵਿੱਚ ਵਿਚਰਦਿਆਂ ਸੇਵਾ ਤੇ ਜ਼ਾਬਤਾ ਜਿਹੜਾ ਹੈ, ਉਹ ਕੀਤਾ ਜਾ ਸਕਦਾ। ਅਗਰ ਅਸੀਂ ਇਹ ਕਹੀਏ ਕਿ ਸਮਾਜ ਤੋਂ ਬਾਹਰ ਕਿਸੇ ਜਗ੍ਹਾ ਤੇ ਦੌੜ ਜਾਈਏ, ਭੱਜ ਜਾਈਏ, ਤੇ ਫਿਰ ਅਸੀਂ ਜ਼ਾਬਤਾ ਵੀ ਕਹੀਏ ਰੱਖ ਲਈਏ ਤੇ ਸੇਵਾ ਵੀ ਕਰ ਲਈਏ, ਹੋ ਨਹੀਂ ਸਕਦਾ। ਅਗਰ ਸਿੱਖ ਪੰਥ ਦੀ ਗੱਲ ਕਰੀਏ ਤੇ ਸਾਡੀ ਸੇਵਾ ਹੈ ਹੀ ਜ਼ਾਬਤੇ ਵਾਲੀ। ਤੁਸੀਂ ਦੇਖੋ, ਦਰਬਾਰ ਸਾਹਿਬ ਅੰਮ੍ਰਿਤਸਰ, ਚੱਕ ਰਾਮਦਾਸ, ਰੋਜ਼ਾਨਾ ਲੱਖਾਂ ਲੋਕ ਲੰਗਰ ਛਕਦੇ, ਲੱਖਾਂ ਲੋਕ ਦਰਸ਼ਨ ਕਰਨ ਆਉਂਦੇ ਨੇ। ਹੋਲੇ ਮਹੱਲੇ ਤੇ ਲੱਖਾਂ ਕਰੋੜਾਂ ਲੋਕ ਆਉਂਦੇ ਨੇ, ਰਾਸ਼ਟਰੀ, ਅੰਤਰਰਾਸ਼ਟਰੀ ਨਗਰ ਕੀਰਤਨ ਕੱਢੇ ਜਾਂਦੇ ਨੇ, ਉੱਥੇ ਬਹੁਤ ਲੋਕ ਆਉਂਦੇ ਆ। ਕਦੇ ਧੱਕਾ ਮੁੱਕੀ ਨਹੀਂ ਹੋਈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਇਤਨੀ ਆਵਾਮ ਦੇ ਵਿੱਚ ਕੋਈ ਭੁੱਖਾ ਵੀ ਸੁੱਤਾ ਹੋਏਗਾ। ਇਹ ਸਾਡੇ ਪੰਥ ਦਾ ਜ਼ਾਬਤਾ ਹੈ। ਔਰ ਸੇਵਾ ਜਿਹੜੀ ਹੈ ਜ਼ਾਬਤੇ ਵਾਲੀ ਹੈ।
ਹੁਣ ਸਮੱਸਿਆ ਇਹ ਹੈ ਕਿ ਅਸੀਂ ਸਿੱਖ ਵਿੱਦਿਅਕ ਅਦਾਰਿਆਂ ਦੀ ਗੱਲ ਕਰੀਏ ਤੇ ਸਾਡੇ ਜਿਹੜੀ ਵਿੱਦਿਅਕ ਅਦਾਰੇ ਆ, ਉਹ ਕਿਸ ਸਥਿਤੀ ਵਿੱਚ ਹੈਗੇ ਆ। ਪਹਿਲੀ ਗੱਲ ਤੇ ਜਿਹੜੀ ਡਾਕਟਰ ਸਾਹਿਬ ਨੇ, ਡਾਕਟਰ ਜਗਜੀਤ ਸਿੰਘ ਹੋਰਾਂ ਨੇ ਕਹੀ ਕਿ ਅਸੀਂ ਅਦਾਰੇ ਜਿਹੜੇ ਨੇ ਉਹ ਉਹਨਾਂ ਦੀ ਸਿੱਖਿਆ ਵਿਵਸਥਾ ਜਿਹੜੀ ਉਹ ਬਣਾ ਲਈ, ਉਹ ਇੱਕ ਸਿਸਟਮ 'ਚ ਚੱਲੀ ਜਾ ਰਹੀ ਹੈ, ਉਹਦੇ 'ਚ ਅਸੀਂ ਜੋੜ ਨਹੀਂ ਸਕੇ ਕੁਝ। ਬਸਤੀਵਾਦੀ ਸਿੱਖਿਆ ਸਾਡੇ ਭਾਰਤ ਵਿੱਚ ਤਾਂ ਆ ਹੀ ਗਈ, ਬਾਹਰ ਵੀ ਹੈਗੀ ਹੈ, ਲੇਕਿਨ ਇੱਥੇ ਅਸੀਂ ਉਹਦੇ ਨਾਲ ਚੰਬੜ ਗਏ। ਖਾਸ ਕਰਕੇ ਸਿੱਖ ਵਿੱਦਿਅਕ ਅਦਾਰੇ ਜਿਹੜੇ ਨੇ ਉਹ ਉਹਦੇ ਨਾਲ ਹੀ ਜੁੜ ਗਏ। ਅਸੀਂ ਗੁਰਬਾਣੀ, ਗੁਰੂ ਸਾਹਿਬਾਨ ਜਾਂ ਭਗਤ ਸਾਹਿਬਾਨ ਦਾ ਜੋ ਜੀਵਨ ਸਿੱਖਿਆਵਾਂ ਨੇ, ਉਹਦੇ ਤੋਂ ਅਸੀਂ ਪਰੇ ਚਲੇ ਗਏ। ਅਸੀਂ ਸਿੱਖਿਆ ਵਿਵਸਥਾ ਵਿੱਚ ਕੀਤਾ ਕੀ ਆ ਕਿ ਅਸੀਂ ਚੰਦ ਕੁ ਜਿਹੜੇ ਵਿਸ਼ੇ ਨੇ, ਰੱਟੂ ਤੋਤਾ ਸਿੱਖਿਆ ਦਿੱਤੀ, ਕੁਝ ਯਾਦ ਕਰ ਲਓ, ਪੇਪਰ ਦੇ ਦਿਓ, ਪਾਸ ਹੋ ਜਾਓ, ਇੱਥੋਂ ਤੱਕ। ਹੁਣ ਸਮਾਜ ਵਿੱਚ ਰਹਿੰਦਿਆਂ ਸੇਵਾ ਤੇ ਜ਼ਾਬਤਾ ਹੈਗਾ, ਪਰ ਸਾਡੇ ਜਿਹੜੇ ਅਦਾਰੇ ਨੇ, ਵਿੱਦਿਅਕ ਅਦਾਰੇ ਨੇ, ਉਹ ਸਮਾਜ ਤੋਂ ਦੂਰ ਲਈ ਬੈਠੇ ਸਾਡੇ ਬੱਚਿਆਂ ਨੂੰ। ਅੱਜ ਦਾ ਜਿਹੜਾ ਨੌਜਵਾਨ ਹੈ, ਉਹ ਇਕੱਲਾ ਰਹਿਣਾ ਪਸੰਦ ਕਰਦਾ। ਘਰਾਂ 'ਚ ਵੀ ਤੁਸੀਂ ਆਮ ਤੌਰ ਤੇ ਦੇਖੋ, ਜਿਹੜੀ ਨੌਜਵਾਨ ਪੀੜ੍ਹੀ ਹੈ ਅੱਜ ਦੀ, ਉਹ ਸਮਾਜ ਤੋਂ, ਕੁਦਰਤ ਤੋਂ ਦੂਰ ਇਕੱਲਾ, ਇਕੱਲੇ ਰਹਿ ਕੇ ਜ਼ਾਬਤਾ ਵੀ ਕਾਹਦਾ ਤੇ ਫਿਰ ਸੇਵਾ ਵੀ ਕਾਹਦੀ ਹੈ। ਹੁਣ ਨੌਜਵਾਨੀ ਜਿਹੜੀ ਹੈ ਉਹ ਨਿੱਜ ਕੇਂਦਰ, ਸੈਲਫ ਸੈਂਟਰਡ ਹੋ ਗਈ। ਉਹਨਾਂ ਨੂੰ ਪ੍ਰਾਈਵੇਸੀ ਚਾਹੀਦੀ ਹੈ, ਇਕਾਂਤ ਚਾਹੀਦਾ, ਕਮਰੇ 'ਚ ਕੈਦ। ਇੱਥੋਂ ਦੇ ਜਿਹੜੇ ਮਿਡਲ ਕਲਾਸ ਜਾਂ ਮਿਡਲ ਕਲਾਸ ਤੋਂ ਉੱਪਰ ਵਾਲੇ ਪਰਿਵਾਰ ਨੇ, ਉਹਨਾਂ 'ਚ ਇਹ ਜਿਹੜੇ ਵਰਤਾਰਾ ਹੈ, ਇਹ ਆਮ ਹੈ ਕਿ ਬੱਚੇ ਇੱਕ ਕਮਰੇ 'ਚ ਆਪਣੇ ਆਪ ਨੂੰ ਉਹ ਪ੍ਰਾਈਵੇਸੀ ਦੇ ਨਾਂ ਤੇ ਕੈਦ ਰੱਖਦੇ ਆ। ਨਾ ਸਮਾਜ ਨਾਲ ਸਾਂਝ, ਨਾ ਪਰਿਵਾਰ ਨਾਲ ਸਾਂਝ, ਨਾ ਕੁਦਰਤ ਨਾਲ ਸਾਂਝ, ਕੋਈ ਸਰੋਕਾਰ ਨਹੀਂ ਸਮਾਜ ਨਾਲ। ਇਹ ਜਿਹੜਾ ਸਰੋਕਾਰ ਨਾ ਹੋਣਾ ਹੈ, ਇਹਦੇ ਵਿੱਚੋਂ ਹੀ ਫਿਰ ਬੁਲਟ ਦੇ ਪਟਾਕੇ ਨਿਕਲਦੇ ਆ, ਇਹਦੇ ਵਿੱਚੋਂ ਹੀ ਫਿਰ ਬਹੁਤ ਉੱਚੀ ਮਿਊਜ਼ਿਕ ਸਿਸਟਮ ਨਿਕਲਦਾ, ਇਹਦੇ ਵਿੱਚੋਂ ਹੀ ਰੈਸ਼ ਡਰਾਈਵਿੰਗ ਨਿਕਲਦੀ, ਅੰਨ੍ਹੇਵਾਹ ਗੱਡੀਆਂ ਚਲਾਉਣੀਆਂ, ਇਹਦੇ ਵਿੱਚੋਂ ਹੀ ਕੂੜਾ ਅਸੀਂ ਜਿਹੜਾ ਧਰਤੀ ਤੇ ਸੁੱਟੀ ਜਾਂਦੇ ਹਾਂ, ਉਹ ਵੀ ਇਹਦੇ ਵਿੱਚੋਂ ਹੀ ਨਿਕਲਦਾ। ਕਿਉਂਕਿ ਅਸੀਂ ਸਮਾਜ ਤੋਂ ਬੇਖਬਰ ਹਾਂ, ਕੁਦਰਤ ਤੋਂ ਬਹੁਤ ਦੂਰ। ਉਹ ਨੌਜਵਾਨ ਜਿਹੜੇ ਨਿੱਜ ਨਾਲ ਪਿਆਰ ਕਰਨ ਵਾਲੇ ਬਸ। ਤੇ ਜੇ ਮੈਂ ਗੱਲ ਕਰਾਂ ਆਪਣੇ ਵਿੱਦਿਅਕ ਅਦਾਰਿਆਂ ਦੀ, ਤੇ ਉਹਨਾਂ ਦਾ ਜਿਹੜਾ ਮੇਨ ਥੀਮ ਹੈ, ਉਹ ਹੈ ਕਿ ਰੱਟਾ ਲਾਓ ਤੇ ਨੰਬਰ ਪਾਓ ਤੇ ਨੱਚ ਨੱਚ ਕੇ ਘਟਾ ਉਡਾਓ। ਇਹੀ ਸਕਿੱਲ ਜਿਹੜੀ ਹੈ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਮੋਟੇ ਤੌਰ ਤੇ ਅਗਰ ਦੇਖੀਏ, ਕੋਈ ਖੂਬਸੂਰਤ ਹੁਨਰ ਬੱਚਿਆਂ ਕੋਲ ਨਹੀਂ ਹੈਗਾ ਜਿਹਦੇ ਨਾਲ ਉਹ ਸਮਾਜ ਨਾਲ ਜੁੜਨ ਜਾਂ ਸਮਾਜ ਬਾਰੇ ਸਮਝਣ। ਅਸੀਂ ਬਿਨਾਂ ਖੂਬਸੂਰਤ ਹੁਨਰ ਤੋਂ, ਖੂਬਸੂਰਤ ਯੋਗਤਾ ਤੋਂ ਡਿਗਰੀਆਂ, ਸਰਟੀਫਿਕੇਟ ਵੰਡਣ ਵਾਲਾ ਅਦਾਰੇ ਬਣਾਏ, ਅਸੀਂ ਉਹ ਕੰਮ ਕਰ ਰਹੇ ਹਾਂ।
ਹੁਣ ਨੌਜਵਾਨੀ ਜਿਹੜੀ ਹੈ, ਅੱਜ ਦੀ ਨੌਜਵਾਨੀ, ਇੱਥੇ ਬੱਚਿਆਂ ਦੇ ਨਾਲ ਮੈਂ ਗੱਲਬਾਤ ਵੀ ਕਰਦਾ ਰਹਿਣਾ ਜਦੋਂ, ਤੇ ਉੱਥੇ ਫਿਰ ਇਹ ਆਉਂਦਾ ਕਿ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਠੇਕੇ ਦਾ, ਥਾਣੇ ਦਾ। ਫਿਰ ਸੱਤਾ ਤੋਂ ਬਗੈਰ ਤਾਕਤ ਦਾ ਜਿਹੜਾ ਨਸ਼ਾ ਹੈ ਉਹ ਵੀ ਹੈ। ਇਸੇ ਕਰਕੇ ਨੌਜਵਾਨੀ ਦੇ ਵਿੱਚ ਪੈਰ ਧਰਦਿਆਂ ਜਿਹੜੇ ਨੌਜਵਾਨ ਨੇ ਨਾ, ਉਹ ਉਹਨਾਂ ਆਗੂਆਂ ਦੇ ਪਿੱਛੇ ਲੱਗ ਜਾਂਦੇ ਜਿਹੜੇ ਆਪ ਹੀ ਗੈਰ ਅਖਲਾਕੀ ਹੁੰਦੇ ਆ। ਸਾਡੇ ਆਈਕਨਸ ਜਿਹੜੇ ਨੇ ਉਹ ਉਹ ਵਾਲੇ ਲੋਕ ਨੇ ਜਿਹੜੇ ਦੰਗਾ ਫਸਾਦ ਕਰ ਸਕਦੇ ਆ, ਝਗੜਾ ਕਰ ਸਕਦੇ ਆ, ਲੜ ਸਕਦੇ ਆ, ਥਾਣੇ ਜਾ ਸਕਦੇ ਆ, ਸਾਡੇ ਨਾਲ ਤੁਸੀਂ ਕੁਝ ਵੀ ਕੀਤਾ ਹੋਵੇ। ਇਸੇ ਕਰਕੇ ਹੀ ਇਹਨਾਂ ਇਹੋ ਜਿਹੇ ਆਗੂਆਂ ਦੇ ਪਿੱਠ ਲੱਗ ਸਾਡੇ ਮੁੰਡੇ ਕੁੜੀਆਂ ਬਣ ਜਾਂਦੇ ਆ। ਤੇ ਜਿਹੜਾ ਅਖਲਾਕ ਹੈ ਉਹ ਹੈ ਹੀ ਜ਼ਾਬਤੇ ਚੋਂ, ਡਿਸਿਪਲਿਨ ਚੋਂ ਹੈ। ਸਮਾਜ ਵਿੱਚ ਰਹਿੰਦਿਆਂ ਸਿਖਾਇਆ ਜਾ ਸਕਦਾ। ਸਮਾਜ ਤੇ ਕੁਦਰਤ ਦੀ ਸੇਵਾ ਕਰਦਿਆਂ ਜ਼ਾਬਤਾ, ਡਿਸਿਪਲਿਨ, ਸੇਵਾ ਸਿੱਖੀ ਜਾ ਸਕਦੀ ਹੈ। ਹੁਣ ਆਮ ਤੌਰ ਤੇ ਇੱਥੇ ਬੜਾ ਮਸ਼ਹੂਰ ਹੈ ਕਿ ਮਿੱਤਰਾਂ ਦਾ ਨਾਂ ਚੱਲਦਾ। ਸਾਨੂੰ ਬੜਾ ਚੰਗਾ ਲੱਗਦਾ ਕਿ ਮਿੱਤਰਾਂ ਦਾ ਨਾਂ ਚੱਲਦਾ, ਫਲਾਣੇ ਦਾ ਨਾਂ ਲਓ ਤੇ ਕੰਮ ਹੋ ਜਾਂਦੇ ਆ। ਹੁਣ ਜਿਹੜੇ ਸਾਡੇ ਵਿੱਦਿਅਕ ਅਦਾਰੇ ਨੇ, ਕਿਸੇ ਹੱਦ ਤੱਕ ਮੈਂ ਉਹਨਾਂ ਨੂੰ, ਉਹਨਾਂ ਦੇ ਪ੍ਰਬੰਧਕਾਂ ਨੂੰ, ਉਹਨਾਂ ਦੇ ਅਧਿਆਪਕਾਂ ਨੂੰ, ਪਰਿਵਾਰਾਂ ਨੂੰ ਦੋਸ਼ੀ ਮੰਨਦਾ ਕਿ ਅਸੀਂ ਆਪਣੀ ਨੌਜਵਾਨੀ ਨੂੰ ਉਸ ਮੁਕਾਮ ਤੱਕ ਪਹੁੰਚਾ ਹੀ ਨਹੀਂ ਸਕੇ ਜਿੱਥੇ ਵਾਕਈ ਮਿੱਤਰਾਂ ਦਾ ਨਾਂ ਚੱਲਦਾ ਹੋਵੇ। ਜਦੋਂ ਉਹ ਕਿਸੇ ਯੋਗ ਨਹੀਂ ਹੁੰਦੇ, ਉਦੋਂ ਹੀ ਉਹ ਜ਼ਾਬਤੇ ਚੋਂ ਬਾਹਰ ਹੋ ਜਾਂਦੇ, ਡਿਸਿਪਲਿਨ ਚੋਂ ਬਾਹਰ ਹੋ ਜਾਂਦੇ ਆ। ਤੇ ਹੌਲੀ ਹੌਲੀ ਜਿਹੜੇ ਬੱਚੇ ਨੇ ਉਹ ਸੇਵਾ ਤੋਂ ਵੀ ਦੂਰ ਹੁੰਦੇ ਜਾ ਰਹੇ ਆ। ਅਗਰ ਅਸੀਂ ਗੱਲ ਕਰੀਏ ਵਿਦਿਆਰਥੀਆਂ ਦੀ, ਤੇ ਸਾਡੇ ਸਿਸਟਮ 'ਚ ਕੀ ਹੈ ਕਿ ਸਕੂਲਾਂ ਦੇ ਵਿੱਚ ਬੱਚਾ ਘਰੋਂ ਸਕੂਲ ਤੇ ਸਕੂਲੋਂ ਘਰ, ਇਹ ਰੂਟੀਨ ਹੈ ਆਮ ਤੌਰ ਤੇ ਬੱਚਿਆਂ ਦਾ। ਸਮਾਜ ਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ। ਅਗਰ ਕਾਲਜਾਂ ਦੀ ਗੱਲ ਕਰੀਏ, ਯੂਨੀਵਰਸਿਟੀਆਂ ਦੀ ਗੱਲ ਕਰੀਏ, ਤੇ ਬੱਚੇ ਅਗਰ ਯੂਨੀਵਰਸਿਟੀ ਜਾਂ ਕਾਲਜ ਤੋਂ ਘਰ ਨਹੀਂ ਆਉਂਦੇ, ਉਹਨਾਂ ਨੇ ਆਪਣਾ ਇੱਕ ਪੀਅਰ ਗਰੁੱਪ ਢਾਣਾ ਬਣਾਇਆ ਹੁੰਦਾ, ਉਹਦੇ ਚ ਹੁੰਦੇ, ਜਾਂ ਉਹਨਾਂ ਨੇ ਜੋੜੀਆਂ ਬਣਾਈਆਂ ਹੁੰਦੀਆਂ। ਤੁਸੀਂ ਵਿੱਦਿਅਕ ਅਦਾਰਿਆਂ ਦੇ ਬਾਹਰ ਚਲੇ ਜਾਓ ਸੁਬਾਹ, ਤੇ ਬਹੁਤ ਸਾਰੇ ਬੱਚੇ ਨੇ ਜਿਹੜੇ ਘਰੋਂ ਤਿਆਰ ਹੋ ਕੇ ਆਉਂਦੇ ਨੇ, ਲੇਕਿਨ ਉਹ ਵਿੱਦਿਅਕ ਅਦਾਰੇ ਦੇ ਅੰਦਰ ਨਹੀਂ ਜਾਂਦੇ, ਉਹ ਬਾਹਰੋਂ ਹੀ ਬਾਹਰ ਕਿਧਰੇ ਹੋਰ ਚਲੇ ਜਾਂਦੇ ਆ, ਤੇ ਛੁੱਟੀ ਜਦੋਂ ਦਾ ਸਮਾਂ ਹੁੰਦਾ ਉਦੋਂ ਉਹ ਵਾਪਸ ਘਰ ਨੂੰ ਤੁਰ ਜਾਂਦੇ ਆ। ਜਾਂ ਉਹ ਢਾਣੇ ਦੇ ਨਾਲ ਹੁੰਦੇ ਆ, ਆਪਣੇ ਪੀਅਰ ਗਰੁੱਪ ਦੇ ਨਾਲ ਹੁੰਦੇ ਆ, ਤੇ ਜਾਂ ਉਹਨਾਂ ਨੇ ਜੋੜੀਆਂ ਬਣਾਈਆਂ ਹੁੰਦੀਆਂ। ਹੁਣ ਉਸ ਵਿਵਸਥਾ ਦੇ ਵਿੱਚ ਜਿੱਥੇ ਵਿਦਿਆਰਥੀ ਅਦਾਰੇ ਦੇ ਅੰਦਰ ਹੀ ਨਹੀਂ ਜਾਂਦਾ, ਤੇ ਸਮਾਜ ਨਾਲ ਉਹਦਾ ਸਰੋਕਾਰ ਸਿਰਫ ਤੇ ਸਿਰਫ ਆਪਣੀ ਜੋੜੀ ਤੱਕ ਜਾਂ ਆਪਣੇ ਢਾਣੇ ਤੱਕ ਰਹਿ ਜਾਂਦਾ। ਹੁਣ ਅਦਾਰੇ ਜਿਹੜੇ ਨੇ ਉਹ ਵੈਸੇ ਸਮਾਜ ਤੱਕ ਨਹੀਂ ਲੈ ਕੇ ਜਾਂਦੇ, ਕਿਉਂਕਿ ਉਹ ਵੀ ਉਹਨਾਂ ਦਾ ਦਾਇਰਾ ਵੀ ਉਹੀ ਹੈ ਕਿ ਬੱਚੇ ਆਏ, ਜਮਾਤ 'ਚ ਪੜ੍ਹਾਇਆ, ਸਿਲੇਬਸ ਮੁਕਾਇਆ, ਪੇਪਰ ਲਏ ਤੇ ਘਰ ਤੋਰ ਦਿੱਤੇ। ਇੱਥੋਂ ਤੱਕ ਕਿ ਅਗਰ ਅਦਾਰਿਆਂ ਦੇ ਆਸ-ਪਾਸ ਦੇ ਸਮਾਜ ਦੀ ਗੱਲ ਵੀ ਕਰੀਏ ਤੇ ਉੱਥੇ ਵੀ ਵਿਦਿਆਰਥੀ ਜਿਹੜੇ ਨੇ ਉਹਨਾਂ ਦਾ ਆਪਣੇ ਆਲੇ ਦੁਆਲੇ ਦੇ ਸਮਾਜ ਨਾਲ ਵੀ ਕੋਈ ਸਰੋਕਾਰ ਨਹੀਂ ਹੁੰਦਾ, ਸਿਵਾਏ ਖਾਣ ਪੀਣ ਦੀਆਂ ਦੁਕਾਨਾਂ ਤੋਂ ਇਲਾਵਾ। ਜੇਕਰ ਅਦਾਰਿਆਂ ਦੀ ਗੱਲ ਕਰੀਏ ਤੇ NSS ਦੇ ਕੈਂਪ ਲਗਾਏ ਜਾਂਦੇ ਆ ਕਾਗਜ਼ੀ ਤੌਰ ਤੇ, ਮਨ ਕਰਕੇ ਕੋਈ ਨਹੀਂ ਲਾਉਂਦਾ, ਸਿਰਫ ਇੱਕ ਸਰਟੀਫਿਕੇਟ ਮਿਲਣਾ ਤੇ ਉਹਨੂੰ ਲਗਾਇਆ ਜਾਂਦਾ। ਮਦਦ ਦੇ ਨਾਂ ਦੇ ਉੱਤੇ ਜਾਂ ਵਿਦਿਆਰਥੀਆਂ ਦੇ ਅੰਦਰ ਨੈਤਿਕਤਾ ਭਰਨ ਵਾਸਤੇ ਹਸਪਤਾਲਾਂ, ਅਪਾਹਜ ਘਰਾਂ ਜਾਂ ਅਨਾਥ ਆਸ਼ਰਮਾਂ 'ਚ ਬੱਚਿਆਂ ਨੂੰ ਲੈ ਕੇ ਜਾਇਆ ਜਾਂਦਾ। ਉਹ ਵੀ ਉੱਡਣ ਦੌਰਾ ਹੁੰਦਾ, ਫਟਾਫਟ ਗਏ, ਫੋਟੋਆਂ ਖਿਚਾਈਆਂ ਤੇ ਵਾਪਸ ਆ ਗਏ। ਵਾਤਾਵਰਨ ਦਿਵਸ, ਡਾਕਟਰ ਸਾਹਿਬ ਨੇ ਪਹਿਲੇ ਕਿਹਾ ਸੀ ਕਿ ਐਜੂਕੇਸ਼ਨ ਡੇ ਨਹੀਂ ਮਨਾਏ ਜਾਂਦੇ। ਮਨਾਇਆ ਸਾਰਾ ਕੁਝ ਜਾਂਦਾ ਸਾਡੇ, ਲੇਕਿਨ ਇੱਥੇ ਕਾਗਜ਼ਾਂ 'ਚ ਮਨਾਇਆ ਜਾਂਦਾ ਸੀ। ਵਾਤਾਵਰਨ ਦਿਵਸ ਵੀ ਮਨਾਇਆ ਜਾਂਦਾ। ਕਮਾਲ ਦੀ ਗੱਲ ਇਹ ਹੁੰਦੀ ਕਿ ਵਾਤਾਵਰਨ ਬਚਾਉਣ ਦੀਆਂ ਗੱਲਾਂ, ਅਸੀਂ ਬਹੁਤ ਸਾਰਾ ਕਾਗਜ਼ ਜਿਹੜਾ ਉਹ ਨਸ਼ਟ ਕਰਦੇ ਹਾਂ, ਅਸੀਂ ਪੋਸਟਰ ਬਣਾਉਂਦੇ ਹਾਂ, ਉਹ ਲਾਉਂਦੇ ਹਾਂ ਵੀ ਵਾਤਾਵਰਨ ਬਚਾਓ। ਤੇ ਅਸੀਂ ਬੂਟਾ ਨਹੀਂ ਲਾਉਂਦੇ ਕੋਈ, ਨਾ ਹੀ ਬੂਟਿਆਂ ਨੂੰ ਅਸੀਂ ਬੱਚਿਆਂ ਦੇ ਹਵਾਲੇ ਕਰਦੇ ਹਾਂ ਵੀ ਤੁਸੀਂ ਇਹ ਬੂਟਾ ਲਾਇਆ ਤੇ ਇਹ ਤੁਸੀਂ 3 ਸਾਲ, 4 ਸਾਲ, 5 ਸਾਲ ਸਾਡੀ ਸੰਸਥਾ 'ਚ ਹੈਗੇ ਹੋ ਤੇ ਇਹਦੀ ਪਾਲਣਾ ਤੁਸੀਂ ਕਰਨੀ ਹੈ, ਇਹਨੂੰ ਪਾਲੋ। ਬੱਚਾ ਪਾਲੇਗਾ ਤੇ ਪਤਾ ਲੱਗੇਗਾ ਕਿ ਬੂਟਾ ਕਿੱਥੇ ਗਿਆ। ਲੇਕਿਨ ਅਸੀਂ ਕੀ ਕਰਦੇ ਹਾਂ? ਅਸੀਂ ਕਾਗਜ਼ ਦੇ ਉੱਪਰ ਪੋਸਟਰ ਬਣਾਉਂਦੇ ਹਾਂ, ਫੋਟੋਆਂ ਖਿਚਾਉਂਦੇ ਹਾਂ ਕਿ ਵਾਤਾਵਰਨ ਬਚਾਓ ਦਿਵਸ ਮਨਾਇਆ ਗਿਆ। ਇਸੇ ਤਰ੍ਹਾਂ ਅਸੀਂ ਐਜੂਕੇਸ਼ਨ ਡੇ ਵੀ ਮਨਾਉਂਦੇ ਹਾਂ, ਉਹ ਵੀ ਅਸੀਂ ਕਾਗਜ਼ਾਂ 'ਚ ਮਨਾ ਲੈਂਦੇ ਹਾਂ ਵੀ ਅਸੀਂ ਐਜੂਕੇਸ਼ਨ ਨੂੰ ਬਚਾ ਲਿਆ ਤੇ ਬਚ ਗਈ। ਹੁਣ ਸਮੱਸਿਆ ਇਹ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਕਾਗਜ਼ੀ ਤੌਰ ਤੇ ਕਰੀ ਜਾ ਰਹੇ ਹਾਂ, ਉਹਦਾ ਲਾਭ ਕੀ ਹੈ? ਉਹਦਾ ਲਾਭ ਕੋਈ ਨਹੀਂ ਹੈਗਾ। ਨੈਤਿਕਤਾ ਸਿਖਾਉਣਾ ਜਿਹੜਾ ਹੈ, ਉਹ ਕਾਗਜ਼ਾਂ 'ਚ ਨਹੀਂ ਸਿਖਾਇਆ ਜਾ ਸਕਦਾ। ਅਸੀਂ ਪੇਪਰ ਰੱਖ ਦਿੱਤਾ ਇੱਕ ਕਿ ਨੈਤਿਕਤਾ ਜਿਹੜੀ ਆ ਉਹ ਸਿਖਾਈ ਜਾਏਗੀ। ਹੁਣ ਉਹ ਨੈਤਿਕਤਾ ਵਾਲਾ ਪੇਪਰ ਜਿਹੜਾ ਹੈ, ਉਹ ਸਿਖਾਉਂਦਾ ਕੁਝ ਨਹੀਂ ਆ ਬੱਚਿਆਂ ਨੂੰ, ਸਿਰਫ ਬੱਚਾ ਰੱਟਾ ਲਾਉਂਦਾ ਤੇ ਪੇਪਰ 'ਚ ਬਹਿ ਕੇ 3 ਘੰਟੇ ਦਾ ਪੇਪਰ ਦੇ ਆਉਂਦਾ ਤੇ ਉਹਨੂੰ ਨੰਬਰ ਮਿਲ ਜਾਂਦੇ ਨੇ। ਬੱਚਿਆਂ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਅਗਰ ਅੱਜ ਕੱਲ੍ਹ ਕੋਈ ਘਰ ਵੀ ਆ ਜਾਏ ਤੇ ਉਹਦੇ ਨਾਲ ਵੀ ਵੈਸੇ ਤੇ ਮਿਲਣਾ ਚਾਹੁੰਦੇ ਨਹੀਂ ਉਹ। ਜੇਕਰ ਉਹ ਮਿਲ ਵੀ ਲੈਣ ਤੇ ਉਹ ਹੈਲੋ ਹਾਏ ਤੱਕ ਹੁੰਦਾ, ਸਤਿ ਸ੍ਰੀ ਅਕਾਲ ਬੁਲਾਈ ਤੇ ਅੰਦਰ ਵੜ ਜਾਂਦੇ ਬੱਚੇ।
ਹੁਣ ਸਮੱਸਿਆ ਸਿਰਫ ਇਹ ਹੈ ਕਿ ਅਸੀਂ ਸਮਾਜ ਨਾਲ ਬੱਚਿਆਂ ਨੂੰ ਪਹਿਲੇ ਤੇ ਘਰੋਂ ਨਹੀਂ ਜੁੜਿਆ, ਅਦਾਰੇ ਜਿਹੜੇ ਨੇ ਉਹ ਵੈਸੇ ਨਹੀਂ ਜੋੜਦੇ, ਤੇ ਬੱਚਿਆਂ ਨੂੰ ਤਾਂ ਹੀ ਨਹੀਂ ਪਤਾ ਲੱਗਦਾ ਕਿ ਘਰ 'ਚ ਜਿਹੜਾ ਕੋਈ ਬਜ਼ੁਰਗ ਹੈ ਜਾਂ ਕੋਈ ਸਮਾਜ ਵਿੱਚ ਉਮਰ ਦਰਾਜ਼ ਕੋਈ ਬੰਦਾ ਹੈ, ਲੋਕ ਨੇ ਜਿਹੜੇ, ਉਹਨਾਂ ਨੂੰ ਗੱਲਾਂ ਕਰਨ ਵਾਸਤੇ ਵੀ ਕੋਈ ਜੀਅ ਚਾਹੀਦਾ ਹੁੰਦਾ। ਤਾਂ ਹੀ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜੇ ਬੁਲਟ ਦੇ ਪਟਾਕੇ ਪਾਉਂਦੇ ਨੇ, ਉਹ ਸ਼ਾਇਦ ਉਹ ਕਿਸੇ ਦੇ ਸੀਨੇ 'ਚ ਉਹਦੀ ਆਵਾਜ਼ ਵੱਜਦੀ ਹੈ ਜ਼ੋਰ-ਜ਼ੋਰ ਦੀ। ਤਾਂ ਹੀ ਜਿਹੜਾ ਉੱਚੀ ਉੱਚੀ ਮਿਊਜ਼ਿਕ ਲਾਉਂਦੇ ਨੇ, ਉਹਨਾਂ ਨੂੰ ਇਹ ਸਮਝ ਨਹੀਂ ਹੈ ਕਿ ਕਿਸੇ ਦੇ ਕੰਨ ਪਾੜਦਾ ਹੋਏਗਾ, ਕਿਸੇ ਨੂੰ ਰਾਤ ਨੂੰ ਸੌਣ ਨਹੀਂ ਦਿੰਦਾ ਹੋਏਗਾ। ਅੰਨ੍ਹੇਵਾਹ ਜਦੋਂ ਗੱਡੀਆਂ ਚਲਾਉਂਦੇ ਨੇ, ਰੈਸ਼ ਡਰਾਈਵਿੰਗ ਕਰਦੇ ਨੇ, ਤੇ ਹੋ ਸਕਦਾ ਕਿਸੇ ਦੀ ਜਾਨ ਦਾ ਖੌਫ ਬਣਦਾ ਹੋਵੇ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਉਹਦਾ ਕਾਰਨ ਇਹੋ ਹੀ ਆ ਕਿ ਅਸੀਂ ਸਮਾਜ ਨਾਲ ਨਹੀਂ ਜੁੜਿਆ, ਅਸੀਂ ਕੁਦਰਤ ਨਾਲ ਨਹੀਂ ਜੁੜਿਆ। ਧਰਤੀ ਤੇ ਆਮ ਤੌਰ ਤੇ ਇੱਥੇ ਤੇ ਇਦਾਂ ਹੀ ਆ, ਤੁਹਾਡੇ ਉੱਥੇ ਕਿੱਦਾਂ ਮੈਨੂੰ ਨਹੀਂ ਪਤਾ, ਮੈਂ ਵੇਖਿਆ ਨਹੀਂ ਹੋਇਆ, ਪਰ ਇੱਥੇ ਇਹ ਆ ਵੀ ਅਸੀਂ ਚਿਪਸ ਦਾ ਪੈਕਟ ਖਾਧਾ, ਰੈਪਰ ਖਾਲੀ ਹੋ ਗਿਆ ਤੇ ਜਿੱਥੇ ਖਾਲੀ ਹੋ ਗਿਆ ਸੁੱਟ ਦਿੱਤਾ। ਅਸੀਂ ਪੈਟ ਬੋਟਲ ਲਈ ਕੋਲਡ ਡਰਿੰਕ ਦੀ, ਪੀਤੀ, ਖਾਲੀ ਹੋ ਗਈ ਤੇ ਸੁੱਟ ਦਿੱਤੀ। ਇਹ ਸਿਰਫ ਚੰਦ ਬੱਚਿਆਂ ਦੀ ਨਹੀਂ ਆ, ਇਹ ਹਰੇਕ ਬੱਚੇ ਦਾ ਰੂਟੀਨ ਹੈ। ਘਰੋਂ ਸਾਨੂੰ ਇਹ ਨਹੀਂ ਸਿੱਖਿਆ ਕਿ ਇਹ ਕੂੜੇਦਾਨ 'ਚ ਪਾਉਣਾ। ਸਕੂਲਾਂ ਕਾਲਜਾਂ ਦੇ ਵਿੱਚ ਇਹ ਸਿੱਖਿਆ ਨਹੀਂ। ਆਪਣੇ ਅਦਾਰੇ ਹੀ ਤਾਂ ਕਹਿ ਦਿੰਦੇ ਵੀ ਨਾ ਸੁੱਟੋ, ਬੱਚੇ ਸੁੱਟਦੇ ਵੀ ਨਹੀਂ, ਬੱਚੇ ਘਰ ਵਿੱਚ ਵੀ ਨਹੀਂ ਸੁੱਟਦੇ। ਲੇਕਿਨ ਜਦੋਂ ਘਰੋਂ ਬਾਹਰ ਨਿਕਲ ਜਾਂਦੇ ਆ, ਜਿਹੜੀ ਸੜਕ ਤੇ ਉਹ ਚੱਲਦੇ ਨੇ, ਜਿਹੜੀ ਗਰਾਊਂਡ ਵਿੱਚ ਉਹ ਚੱਲਦੇ ਨੇ, ਜਿਸ ਮੈਦਾਨ ਵਿੱਚ ਤੁਰ ਰਹੇ ਹੁੰਦੇ, ਉਹਨਾਂ ਨੂੰ ਲੱਗਦਾ ਵੀ ਇਹ ਇੱਕ ਓਪਨ ਡਸਟਬਿਨ ਹੈ, ਇੱਥੇ ਜੋ ਮਰਜ਼ੀ ਸੁੱਟ ਦਿਓ, ਆਪੇ ਸਰਕਾਰ ਦੇਖੇਗੀ ਸਾਫ਼ ਕਰਾਉਣਾ ਕਿ ਨਹੀਂ ਕਰਾਉਣਾ। ਕਰਨਾ ਕੀ ਪੈਣਾ ਸਾਨੂੰ ਥੋੜ੍ਹਾ ਜਿਹਾ ਇਹਦੇ ਵਾਸਤੇ? ਸਭ ਤੋਂ ਜਿਹੜੀ ਪਹਿਲੀ ਗੱਲ ਉਹ ਹੈ ਕਿ ਗੁਰਬਾਣੀ ਨਾਲ ਜੋੜਨਾ ਪੈਣਾ। ਦਰਅਸਲ ਅਸੀਂ ਗੁਰਬਾਣੀ ਨਾਲ ਨਹੀਂ ਜੋੜਿਆ। ਜਿਹੜੇ ਸਾਡੇ ਧਰਮ ਸਥਾਨ ਨੇ, ਗੁਰਦੁਆਰੇ ਕਹਿ ਲਓ, ਉਹਨਾਂ ਨੇ ਵੀ ਗੁਰਬਾਣੀ ਨਾਲ ਨਹੀਂ ਸਾਨੂੰ ਜੋੜਿਆ। ਅਸੀਂ ਮੱਥਾ ਟੇਕਣ ਵਾਲੇ ਸਿਸਟਮ 'ਚ ਚਲੇ ਗਏ। ਜਿਹੜੇ ਅਸੀਂ ਗੁਰਦੁਆਰੇ ਸੀ, ਉਹ ਸਾਡੇ ਵਿੱਦਿਆ ਸਾਲ ਸੀ। ਅਸੀਂ ਵਿੱਦਿਆ ਸਾਲ ਤੋਂ ਮੰਦਰ ਦਸਤੂਰੀ ਬਣਾ ਲਿਆ ਕਿ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਨੇ, ਜਿੱਥੇ ਅਸੀਂ ਗਏ, ਮੱਥਾ ਟੇਕਿਆ, 10 ਰੁਪਈਏ, 20 ਰੁਪਈਏ ਚੜ੍ਹਾਏ ਤੇ ਫਿਰ ਜੋ ਮੰਗਣਾ ਸੀ ਲਿਸਟ ਇੱਕ ਲੰਬੀ ਮੰਗ ਲਈ।
ਗੁਰਬਾਣੀ ਪੜ੍ਹਨਾ, ਸਮਝਣਾ ਔਰ ਉਹਦੇ ਅਨੁਸਾਰ ਵਿਚਰਨ ਵਾਲੀ ਕਲਾ ਜਿਹੜੀ ਹੈ, ਅਸੀਂ ਨਹੀਂ ਸਿਖਾ ਰਹੇ। ਵਿੱਦਿਅਕ ਅਦਾਰੇ ਵੈਸੇ ਹੀ ਇਹਦੇ ਤੋਂ ਪਰੇ ਚਲੇ ਗਏ। ਇਹ ਠੀਕ ਹੈ ਕਿ ਜਿਸ ਬੋਰਡ ਦੇ ਨਾਲ ਸੰਬੰਧਿਤ ਵਿੱਦਿਅਕ ਅਦਾਰਾ, ਜਿਸ ਯੂਨੀਵਰਸਿਟੀ ਨਾਲ ਵਿੱਦਿਅਕ ਅਦਾਰਾ ਸੰਬੰਧਿਤ ਹੈ, ਉਹਦਾ ਸਿਲੇਬਸ ਸਾਨੂੰ ਪੜ੍ਹਾਉਣਾ ਪੈਣਾ, ਉਹਦੇ ਤੋਂ ਮੈਂ ਮੁਨਕਰ ਨਹੀਂ ਹੋ ਰਿਹਾ। ਲੇਕਿਨ ਉਹਦੇ ਨਾਲ ਜਿਹੜੇ ਸਿੱਖ ਵਿੱਦਿਅਕ ਅਦਾਰੇ ਨੇ, ਉਹ ਘੱਟੋ ਘੱਟ ਗੁਰਬਾਣੀ ਨਾਲ ਜੋੜਨ ਵਾਸਤੇ ਉਪਰਾਲਾ, ਉਸ ਸਾਰੇ ਸਿਲੇਬਸ ਵਿੱਚੋਂ ਅਸੀਂ ਛੇੜਛਾੜ ਨਹੀਂ ਕਰ ਸਕਦੇ, ਉਸ ਦੇ ਨਾਲ ਅਸੀਂ ਆਪਣਾ ਸਿਲੇਬਸ ਥੋੜ੍ਹਾ ਜਿਹਾ ਜੋੜ ਸਕਦੇ ਹਾਂ ਕਿ ਬੱਚਿਆਂ ਨੂੰ ਗੁਰਬਾਣੀ ਦਾ ਗਿਆਨ ਦਿੱਤਾ ਜਾਵੇ ਔਰ ਉਹਨਾਂ ਨੂੰ ਗੁਰਬਾਣੀ ਸਮਝਣ ਯੋਗ ਬਣਾਇਆ ਜਾਵੇ। ਔਰ ਗੁਰਬਾਣੀ ਜਦੋਂ ਸਮਝ ਆਏਗੀ, ਫਿਰ ਉਹਦੇ ਤੇ ਚੱਲਣ ਯੋਗ ਕਲਾ ਜਿਹੜੀ ਹੈ ਉਹਨਾਂ ਕੋਲ ਆ ਜਾਏਗੀ। ਤੇ ਨਾਲ ਨਾਲ ਵਿੱਦਿਅਕ ਅਦਾਰੇ ਦੇ ਨਾਲ ਨਾਲ ਜਿਹੜਾ ਸਮਾਜ ਹੈ, ਉਹ ਲੋਕ ਜਿਹੜੇ ਉਹਨਾਂ ਵਿੱਦਿਅਕ ਅਦਾਰਿਆਂ ਦੇ ਆਸ-ਪਾਸ ਰਹਿੰਦੇ ਨੇ, ਉਸ ਭਾਈਚਾਰੇ ਦੇ ਨਾਲ ਜੋੜਨ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਵਿਦਿਆਰਥੀਆਂ ਨੂੰ। ਵਿਦਿਆਰਥੀਆਂ ਨੂੰ ਜੋੜਨ ਤੋਂ ਪਹਿਲੇ ਸਭ ਤੋਂ ਪਹਿਲੇ ਜਿਹੜਾ ਕੰਮ ਹੈ, ਉਹ ਹੈ ਅਦਾਰਿਆਂ ਦੇ ਪ੍ਰਬੰਧਕ ਤੇ ਸਟਾਫ ਨੂੰ ਸਮਾਜ ਨਾਲ ਜੁੜਨਾ ਪਏਗਾ। ਸਭ ਤੋਂ ਜ਼ਰੂਰੀ ਉਹ ਹੈ ਜਿਹੜੇ ਪ੍ਰਬੰਧਕ ਨੇ। ਜੇ ਤੇ ਪ੍ਰਬੰਧਕਾਂ ਦਾ ਟੀਚਾ ਸਿਰਫ ਤੇ ਸਿਰਫ ਪੈਸੇ ਕਮਾਉਣਾ, ਫਿਰ ਕੋਈ ਹੱਲ ਨਹੀਂ ਆ। ਜੇ ਉਹਨਾਂ ਦਾ ਟੀਚਾ ਕੋਈ ਸੁਘੜ ਸਮਾਜ ਤਿਆਰ ਕਰਨ ਦਾ ਹੈ, ਤੇ ਫਿਰ ਉਹਦਾ ਹੱਲ ਨਿਕਲ ਸਕਦਾ ਕਿ ਉਹ ਬੱਚਿਆਂ ਨੂੰ, ਸਟਾਫ ਨੂੰ ਉਸ ਪਾਸੇ ਲੈ ਕੇ ਜਾ ਸਕਦੇ ਆ। ਸਾਡੇ ਜਿਹੜੇ ਜ਼ਿਆਦਾਤਰ ਵਿੱਦਿਅਕ ਅਦਾਰੇ ਨੇ, ਉਹਨਾਂ ਦਾ ਜਿਹੜਾ ਟੀਚਾ ਹੈ, ਜਿਹੜੇ ਸਿੱਖ ਅਦਾਰੇ ਵੀ ਨੇ, ਉਹਨਾਂ ਦਾ ਸਭ ਤੋਂ ਵੱਡਾ ਟੀਚਾ ਜਿਹੜਾ ਹੁੰਦਾ, ਉਹ ਹੈ ਪੈਸੇ ਇਕੱਠੇ ਕਰਨਾ। ਉਹ ਪੈਸੇ ਇਕੱਠੇ ਕਰਨ ਦੇ ਚੱਕਰ ਵਿੱਚ ਹੀ ਵਿਦਿਆਰਥੀ ਜਿਹੜੇ ਨੇ ਸਕੂਲਾਂ ਜਾਂ ਕਾਲਜਾਂ ਦੇ ਅੰਦਰ ਨਹੀਂ ਵੜਦੇ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਸਾਨੂੰ ਪੁੱਛਿਆ ਜਾਂਦਾ ਸੀ, "ਭਾਈ ਤੂੰ ਕੱਲ੍ਹ ਆਇਆ ਕਿਉਂ ਨਹੀਂ?" ਹੁਣ ਸਿਸਟਮ ਇਹ ਹੋ ਗਿਆ ਕਿ ਆਮ ਕਾਲਜਸ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਹੋ ਗਿਆ ਪ੍ਰਾਈਵੇਟ, ਸਰਕਾਰੀ ਵੈਸੇ ਨਹੀਂ ਪੁੱਛ ਕੇ ਰਾਜੀ ਕਿ ਤੁਸੀਂ ਨਹੀਂ ਆਉਂਦੇ, ਕੋਈ ਦਿੱਕਤ ਨਹੀਂ ਆ, ਤੁਸੀਂ ਜਦੋਂ ਸੈਸ਼ਨ ਖਤਮ ਹੋਏਗਾ ਤੇ ਸਾਨੂੰ ਜੁਰਮਾਨਾ ਦੇ ਦੇਣਾ ਐਬਸੈਂਟੀ ਦਾ, ਤੇ ਤੁਹਾਡਾ ਅਸੀਂ ਕਲੀਅਰ ਕਰ ਦਾਂਗੇ ਕੰਮ। ਉਹਨਾਂ ਦਾ ਟਾਰਗੇਟ ਇਹ ਹੋ ਗਿਆ ਕਿ ਅਸੀਂ ਹਾਂਜੀ ਜੀ, ਵਾਈਂਡ ਅਪ ਲਾਸਟ ਹੈ ਜੀ, ਦੋ ਲਾਈਨਾਂ ਬਸ।
ਵਾਈਂਡ ਅਪ ਕਰ ਦਿਓ। ਠੀਕ ਹੈ।
ਸਾਡਾ ਇਹ ਹੋ ਗਿਆ ਕਿ ਅਸੀਂ ਪੈਸੇ ਇਕੱਠੇ ਕਰਨੇ ਆ। ਹੁਣ ਅਦਾਰਿਆਂ ਦਾ ਟੀਚਾ ਜਿਹੜਾ ਹੈ, ਉਹ ਇਹ ਹੋਣਾ ਚਾਹੀਦਾ ਕਿ ਅਸੀਂ ਸੁਘੜ ਸਮਾਜ ਜਿਹੜਾ ਉਹ ਪੈਦਾ ਕਰਨਾ, ਜਿਹਦੇ ਨਾਲ ਵਿਦਿਆਰਥੀ ਗੁਰਬਾਣੀ ਨਾਲ ਵੀ ਜੁੜਨ, ਉਹਨੂੰ ਸਮਝਣ ਵੀ, ਸਮਾਜ ਵਿੱਚ ਵੀ ਵਿਚਰਨ ਤੇ ਸਮਾਜ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਬਾਰੇ ਵੀ ਸੋਚ ਵਿਚਾਰ ਕਰਨ ਯੋਗ ਹੋ ਜਾਣ। ਇਹਦੇ ਤੇ ਵਿਚਾਰ ਕਰਨੀ ਬਣਦੀ ਹੈ। ਜੇਕਰ ਅਸੀਂ ਕਹੀਏ ਕਿ ਸਿਰਫ ਤੇ ਸਿਰਫ ਟੀਚਾ ਸਾਡਾ ਪੈਸਾ ਇਕੱਠਾ ਕਰਨਾ ਤੇ ਉਹਦੇ ਚੋਂ ਪੜ੍ਹਿਆ ਵਿਦਿਆਰਥੀ ਜਿਹੜਾ ਉਹ ਜ਼ਾਬਤਾ ਤੇ ਸੇਵਾ ਸਿੱਖ ਲਏਗਾ, ਇਹ ਔਖਾ ਜਿਹਾ ਕੰਮ ਹੋ ਜਾਂਦਾ।
ਪ੍ਰਬੰਧਕਾਂ ਵਾਸਤੇ ਕਲਾਸ ਲੱਗਣੀ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ।
Thank you ਜੀ, thank you doctor ਸਾਹਿਬ, ਬਹੁਤ ਬਹੁਤ thanks. Gurcharan Singh ji, ਅਸੀਂ ਕੁਐਸਚਨ